ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ ਤੁਸੀਂ? I ਹੋਪ ਤੁਸੀਂ ਸਾਰੇ ਠੀਕ ਹੋ।
ਕਿਵੇਂ ਹੋ ਤੁਸੀਂ? I hope ਸਾਰੇ ਠੀਕ ਹੋਵੋਗੇ।
ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ ਤੇ ਸਭ ਲਈ ਨਵਾਂ ਦਿਨ ਖੁਸ਼ੀਆਂ ਲੈ ਕੇ ਆਵੇ, ਸਰਬੱਤ ਦਾ ਭਲਾ ਕਰਨ ਪਰਮਾਤਮਾ।
ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਬਖਸ਼ਣ ਤੇ ਨਵਾਂ ਦਿਨ ਸਭ ਲਈ ਖੁਸ਼ੀਆਂ ਲੈ ਕੇ ਆਵੇ, ਸਾਰਿਆਂ ਦਾ ਭਲਾ ਕਰੇ ਪਰਮਾਤਮਾ ਜੀ।
ਤੇ ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਮਿਕਸ ਵੈਜੀਟੇਬਲ।
ਵਾਹਿਗੁਰੂ ਪਿਤਾ ਵੱਲੋਂ।
ਇੱਧਰ ਆਪਾਂ ਨੇ ਪੱਤਾ ਗੋਭੀ ਲੈ ਲਈ ਥੋੜ੍ਹੀ ਜਿਹੀ, ਅਸੀਂ ਥੋੜ੍ਹੇ ਜਣੇ ਆ, ਬਟ ਥੋੜ੍ਹੀ ਜਿਹੀ ਬਣਾਵਾਂਗੇ।
ਤੇ ਇੱਧਰ ਆਪਾਂ ਨੇ ਗੋਭੀ ਲੈ ਲਈ ਥੋੜ੍ਹੀ ਸਿੰਪਲ ਜੀ ਮਿਕਸ ਵੈਜੀਟੇਬਲ ਬਣਾਉਣ।
ਚਾਰ ਗਾਜਰਾਂ ਲੈ ਲਈਆਂ, ਦੋ ਆਲੂ ਲੈ ਲਏ, ਥੋੜ੍ਹੇ ਜਿਹੇ ਹਰੇ ਮਟਰ, ਇਹ ਤਾਂ ਆਪਣੇ ਘਰੇ ਹੀ ਪਏ ਹੈਗੇ, ਠੀਕ ਹੈ।
ਤੇ ਇਹਦੇ ਵਿੱਚ ਆਪਾਂ ਗਾਜਰਾਂ ਲਈਆਂ ਸੀ, ਗ੍ਰੀਨ ਪੀਸ ਲੈ ਲਏ ਸੀ, ਹਰੇ ਮਟਰ ਤੇ ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ, ਟਮਾਟਰ ਤੇ ਨਾਲ ਗਾਜਰਾਂ ਤੇ ਆਲੂ ਲਏ ਸੀਗੇ ਆਪਾਂ ਨੇ।
ਤੇ ਇੱਧਰ ਆਪਾਂ ਨੇ ਪਿਆਜ਼ ਲਏ ਤੇ ਅਦਰਕ ਲਿਆ, ਹਰੀਆਂ ਮਿਰਚਾਂ ਲਈਆਂ, ਟਮਾਟਰ ਲਿਆ, ਲਸਣ ਨਹੀਂ ਲਿਆ ਅੱਜ।
ਇੱਧਰ ਆਪਾਂ ਨੇ ਆਲੂ ਸਲਾਈਸ ਦੇ ਕੱਟੇ ਆ, ਜ਼ਿਆਦਾ ਨਾ ਪਤਲੇ ਕੱਟੇ ਆ, ਨਾ ਆਪਾਂ ਨੇ ਮੋਟੇ ਕੱਟੇ। ਤੇਲ ਆਪਣਾ ਗਰਮ ਰੱਖਿਆ ਸੀ ਪਹਿਲਾਂ ਹੀ, ਨਾਲ ਦੀ ਨਾਲ ਆਪਾਂ ਨੇ ਤੇਲ ਪਾ ਤੇ ਆਪਾਂ ਸਿੰਪਲ ਜਿਹੀ ਬਣਾਵਾਂਗੇ ਵੈਜੀਟੇਬਲ, ਕੋਈ ਬਾਊਲ ਪਾਣੀ ਆਪਾਂ ਪਹਿਲਾਂ ਹੀ ਲਾਵਾਂਗੇ ਤੇ ਆਪਾਂ ਗਾਜਰਾਂ ਤੇ ਹਰੀਆਂ ਮਿਰਚਾਂ ਤੇ
ਹਾਂ, ਮੈਂ ਨਹੀਂ ਕਦੀ ਇੰਜ
ਆਪਾਂ ਨੇ ਗਾਜਰਾਂ ਵੀ ਜ਼ਿਆਦਾ ਨਾ ਬਰੀਕ ਕੱਟੀਆਂ, ਨਾ ਹੀ ਜ਼ਿਆਦਾ ਮੋਟੀਆਂ ਕੱਟੀਆਂ।
ਹੈਂ। ਚੱਲ ਵਧੀਆ ਨੇ,
ਗਾਜਰਾਂ ਤਾਂ ਕਹਿੰਦੇ ਨਵੀਆਂ ਤਾਂ ਆਈਆਂ ਨੇ, ਆਪਾਂ ਨੂੰ ਨਹੀਂ ਪਤਾ ਹਨਾ ਕਿੰਨੇ ਦਿਨਾਂ ਦੀਆਂ ਹੁੰਦੀਆਂ ਵਾ।
ਵਧੀਆ ਨੇ ਮੰਮੀ।
ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾਇਆ ਸੀ ਆਪਾਂ ਨੇ ਤੇ ਵਧੀਆ ਵੀ ਨਰਮ ਆ, ਆਪਾਂ ਨੇ ਗਾਜਰਾਂ ਮਿਕਸ ਕਰਕੇ
ਨਹੀਂ ਤੇ ਦੋਵਾਂ ਚੋਂ ਤੈਨੂੰ ਵੀ ਨਾ ਕੋਈ ਪੁੱਛੇ। ਰੋਟੀ ਪਾਣੀ ਹੈਂ।
ਤੇ ਮੌਸਮ ਕਿੱਥੇ ਕਿੱਥੇ ਕਿਵੇਂ ਦਾ ਰਿਹਾ? ਸਾਡੇ ਤਾਂ ਬਹੁਤ ਬਹੁਤ ਹਨਾ।
ਇਹ ਕੀ ਕੁਛ ਹੁੰਦਾ ਹੈ?
ਤੇ ਹੁਣ ਆਪਾਂ ਗਾਜਰਾਂ
ਲੱਤਾਂ ਤਾਂ ਨਹੀਂ ਖਿਚਵਾਉਂਦੀਆਂ?
ਫਰਾਈ ਕਰ ਲਾਂਗੇ, ਜ਼ਿਆਦਾ ਇਹ ਨਹੀਂ ਕਰਾਂਗੇ ਵੀ ਕੋਈ ਆਪਾਂ ਮਸਾਲੇ ਦੀ ਸੀ, ਨਾ ਹੀ ਮਸਾਲਾ ਲੱਗਣਾ ਸੀ। ਆਪਾਂ ਹਰ ਤਰੀਕੇ ਨਾਲ ਆਪਾਂ ਫਰਾਈ ਕਰ ਲਾਂਗੇ। ਤੇ ਅਗਰ ਤੁਸੀਂ ਮੇਰੀ ਰਿਕੁਐਸਟ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਰੈਸਪੀ ਕਿਵੇਂ ਦੀ ਲੱਗੀ ਤੁਹਾਨੂੰ।
ਹੈਂ?
ਅਗਰ ਹੋਰ ਰੈਸਪੀ ਚਾਹੀਦੀ ਹੁੰਦੀ ਹੈ ਹਨਾ, ਸਿੰਪਲ ਜੀ, ਜਿਵੇਂ ਆਪਾਂ ਘਰੇ ਬਣਾਉਣੇ ਆ ਕੁਛ ਵੀ ਹਨਾ, ਤੇ ਉਹ ਤੁਸੀਂ ਮੈਸੇਜ ਕਰ ਸਕਦੇ ਆ ਜੀ।
ਕਿਵੇਂ?
ਤੇ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ, ਕਮੈਂਟ ਕਰਦੇ ਆ। ਕਰੋ ਜੀ। ਅੱਜ ਮੌਸਮ ਬਹੁਤ ਖਰਾਬ ਸੀ, ਸਾਰਾ ਦਿਨ ਧੁੰਦ ਧੁੰਦ ਧੁੰਦ। ਹੁਣ ਰੈਸਪੀ ਪਤਾ ਨਹੀਂ ਕਿਵੇਂ ਦੀ। ਇੱਧਰ ਆਪਾਂ ਨੇ ਗਾਜਰਾਂ ਵੀ ਫਰਾਈ ਕਰ ਲਈਆਂ। ਗਾਜਰਾਂ ਵੀ ਫਰਾਈ ਹੋ ਗਈਆਂ ਆਪਣੇ ਤੋਂ ਵੀ ਅਸਲੋਂ ਹੀ ਉਹ ਹੋ ਜਾਂਦੀਆਂ, ਸੜ ਜਾਂਦੀਆਂ, ਸੂਰਜ ਦੀਆਂ ਕਿਰਨਾਂ ਨਿਕਲਦੀਆਂ ਆਪਣੇ ਹਲਕੀਆਂ ਨਹੀਂ ਹੁੰਦੀਆਂ ਤੇ ਮੈਂ ਮਾਰਕੀਟ ਗਈ ਸੀ, ਉੱਥੋਂ ਲੈ ਕੇ ਗਾਜਰਾਂ ਸੋਹਣੀਆਂ ਸੀਗੀਆਂ, ਵੈਸੇ ਤਾਂ ਉਂਝ ਵੀ ਠੀਕ ਸੀਗੀਆਂ, ਕਈ ਪੱਕੜਾਂ ਜਿਹੀਆਂ ਹੁੰਦੀਆਂ ਨਾ, ਉਵੇਂ ਨਿਕਲਦੀਆਂ। ਤੇ ਬਾਕੀ ਤੁਹਾਨੂੰ ਪਤਾ ਹਜੇ ਬਗੈਰ ਮੌਸਮੀ ਨੇ। ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਚਾਈਨਾ ਦੇ, ਕਹਿੰਦੇ ਨਹੀਂ ਭੈਣੇ, ਇਹ ਤਾਂ ਸ਼ਿਮਲਾ ਦੀ। ਮੈਨੂੰ ਹਾਸਾ ਆਵੇ, ਮੈਂ ਕਿਹਾ ਲੈ ਦੱਸ, ਹੁਣ ਚਾਈਨਾ ਤੋਂ ਬਗੈਰ ਹੋਰ ਵੀ ਐਂ ਤਾਂ ਗਾਜਰਾਂ ਤਾਂ ਹੋਰ ਵੀ ਥਾਵਾਂ ਤੋਂ ਆਉਂਦੀਆਂ, ਜਿਵੇਂ ਆਸਟ੍ਰੇਲੀਆ ਵਗੈਰਾ ਤੋਂ ਵੀ ਆਉਂਦੀਆਂ ਹੈ ਨਾ, ਵੀ ਉੱਥੇ ਬਾਹਰ ਤਾਂ।
ਹੈਂ? ਜੱਸੀ ਹੋਣੀ।
ਇੱਧਰ ਆਪਾਂ ਨੇ ਤੇਲ ਕੱਢ ਲਿਆ, ਹੁਣ ਆਪਾਂ ਆਪਦੀ ਲੋੜ ਅਨੁਸਾਰ ਤੇਲ ਰੱਖਣਾ। ਇੱਧਰ ਆਪਾਂ ਨੇ ਹਿੰਗ ਪਾਵਾਂਗੇ ਆਪਾਂ ਥੋੜ੍ਹੀ ਜਿਹੀ। ਹਿੰਗ ਜਿਹੜੀ ਨਾ ਚੰਗੀ ਹੁੰਦੀ ਹੈ ਨਾ ਸਬਜ਼ੀ ਦੇ ਵਿੱਚ ਪਾਉਣੀ, ਮੈਂ ਤਾਂ ਹਮੇਸ਼ਾ ਹੀ ਪਾਉਂਦੀ, ਪਰ ਜਦੋਂ ਸਾਡੇ ਬੱਚੇ ਆਉਂਦੇ ਜਿਵੇਂ ਦੋਹਤੇ ਦਾਤੇ, ਤੇ ਉਦੋਂ ਨਹੀਂ ਮੈਂ ਉਹ ਕਰਦੀ। ਥੋੜ੍ਹਾ ਜਿਹਾ ਆਪਾਂ ਨੇ ਜੀਰਾ ਪਾਇਆ। ਉਹ ਕਹਿ ਦੇਣਗੇ ਮਾਮੀ ਅਖੇ ਹਿੰਗ ਨਾਲ ਨਾ ਪੇਟ ਖਰਾਬ ਹੋ ਜਾਂਦਾ, ਹਿੰਗ ਨਾ ਪਾਇਆ ਕਰੋ, ਸਾਨੂੰ ਹੋਰ ਹੀ ਲੱਗਦੀ। ਅਸੀਂ ਹਿੰਗ ਜ਼ਿਆਦਾ ਯੂਜ਼ ਨਹੀਂ ਕਰਦੇ ਬਹੁਤ। ਇੱਧਰ ਆਪਾਂ ਨੇ ਪਿਆਜ਼, ਅਦਰਕ ਅਤੇ ਲਸਣ ਜਿਹੜਾ ਕੱਟਿਆ ਸੀ ਨਾ, ਚੌਪ ਕੀਤਾ ਸੀਗਾ, ਲਸਣ ਨਾ ਥੋੜ੍ਹਾ ਜਿਹਾ ਉਹ ਹੋ ਗਿਆ, ਉਹ ਅਦਰਕ ਨਾ ਥੋੜ੍ਹਾ ਜਿਹਾ ਉਹ ਹੋ ਗਿਆ, ਫਰੈਸ਼ ਜਿਹਾ ਜਿਵੇਂ ਵੀ ਉਹ ਹੁੰਦਾ, ਕਲਰ ਚੇਂਜ ਹੋ ਗਿਆ। ਤੇ ਹੁਣ ਮੈਂ ਅੱਗ ਕੱਢ ਕੇ ਬਾਹਰ ਰੱਖ ਦਿੱਤੀ, ਮੈਂ ਕਿਹਾ ਸੁੱਕ ਜੂਗਾ, ਹੋਰ ਨਹੀਂ ਸੁੱਕਦਾ, ਠੰਡੀ ਬਾਅਦ ਵਿੱਚ। ਇੱਧਰ ਆਪਾਂ ਨੇ ਪਿਆਜ਼ ਲਿਆ ਸੀਗਾ, ਚੌਪ ਕੀਤਾ ਸੀ, ਜ਼ਿਆਦਾ ਬਰੀਕ ਨਹੀਂ ਚੌਪ ਕੀਤਾ ਸੀ ਆਪਾਂ ਨੇ, ਨਾ ਜ਼ਿਆਦਾ ਨਾ ਬਰੀਕ ਤੇ ਨਾ ਮੋਟਾ। ਤੇ ਇੱਧਰ ਆਪਾਂ ਨੇ ਗਾਜਰਾਂ ਗਾਜਰਾਂ ਲਾਲ ਇਹਨੂੰ ਵੀ ਆਪਾਂ ਭੁੰਨ ਲੈਣੀ। ਥੋੜ੍ਹੀ ਜਿਹੀ ਮਿਰਚ ਭੁੰਨੀ ਪਾ ਲਈ ਇੱਧਰ ਨਾਲ ਹੀ ਆਪਾਂ ਨੇ ਗਾਜਰਾਂ ਪਾ ਲਈਆਂ, ਥੋੜ੍ਹੀਆਂ ਜਿਹੀਆਂ ਆਲੂ ਕੱਟੇ ਆ, ਹਜੇ ਤਾਂ ਭਲਾ ਘਰ ਦੀਆਂ ਸਬਜ਼ੀਆਂ 5-6 ਮਹੀਨੇ ਹੋ ਗਏ ਨੇ, ਮੰਮੀ ਨੇ ਕੱਢ ਕੇ ਕਿੰਨੇ ਸਾਰੇ ਵਿੱਚ ਸਾਰਾ ਯਾਦ ਰਹਿੰਦੇ ਨੇ, ਕਿਉਂਕਿ ਗਾਜਰਾਂ ਘਰ ਦੀਆਂ ਹੁੰਦੀਆਂ ਨੇ। ਜਦੋਂ ਹੁਣ ਗਾਜਰਾਂ ਹੋਣਗੀਆਂ ਸਿਆਲਾਂ ਦੇ ਵਿੱਚ, ਤੇ ਗਾਜਰਾਂ ਨੂੰ ਵੀ ਆਪਾਂ ਕੱਟ ਕੇ ਕਰਕੇ ਰੱਖ ਇੱਧਰ ਨਾਲ ਹੀ ਆਪਾਂ ਨੇ ਸਬਜ਼ੀ ਪਾ ਲਈ। ਤੇ ਉਹ ਚੀਜ਼ਾਂ, ਕਿਉਂਕਿ ਬਗੈਰ ਮੌਸਮੀ ਜਿਹੜੀ ਆਪਾਂ ਚੀਜ਼ ਸਟੋਰਾਂ ਦੀ ਪਸੰਦ ਤੁਸੀਂ ਲਿਆਉਂਦੇ ਆ, ਸਟੋਰਾਂ ਦੇ ਵਿੱਚ ਦਵਾਈਆਂ ਲਾ ਕੇ ਰੱਖਦੇ ਆ, ਹੈ ਨਾ, ਕਿਉਂਕਿ ਉਹ ਕੈਮੀਕਲ ਲਾ ਕੇ ਰੱਖਦੇ ਆ, ਜਿਹੜੇ ਪਲਾਸਟਿਕਾਂ ਦੇ ਵਿੱਚ ਪੈਕ ਕਰਦੇ ਆ ਨਾ, ਤੇ ਪਲਾਸਟਿਕ ਦੇ, ਤੇ ਉਹ ਤਾਂ ਫਿਰ ਕੋਈ ਦਵਾਈਆਂ ਲਾ ਕੇ ਸਟੋਰਾਂ ਦੇ ਵਿੱਚ ਰੱਖਦੇ ਆ। ਤੇ ਆਪਾਂ ਜਿਵੇਂ ਘਰ ਦੀ ਆਪਣੀ ਚੀਜ਼ ਆ, ਜਿਵੇਂ ਗਾਜਰਾਂ ਹੋਈਆਂ, ਉਹਨੂੰ ਵੀ ਕੱਟ ਕੇ ਰੱਖ ਸਕਦੇ ਹਾਂ, ਮਟਰ ਹੋ ਗਏ, ਹੈ ਨਾ, ਇਹਨਾਂ ਨੂੰ ਵੀ ਆਪਾਂ ਕੱਟ ਕੇ ਰੱਖ ਸਕਦੇ ਹਾਂ। ਇੱਧਰ ਆਪਾਂ ਨੇ ਤੇ ਆਲੂ ਤੇ ਗਾਜਰਾਂ ਫਰਾਈ ਕੀਤੀਆਂ ਸੀਗੀਆਂ ਨਾ, ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲੈਣੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹਦੇ ਨਾਲ। ਕੋਈ ਆਪਾਂ ਇਹਨੂੰ ਪਾਣੀ ਲਾ ਕੇ ਨਹੀਂ ਬਣਾਉਣਾ ਗਾ, ਕੋਈ ਆਪਾਂ ਕੁਛ ਨਹੀਂ, ਓਨਲੀ ਆਪਾਂ ਨੇ ਜਿਵੇਂ ਫਰਾਈ ਕੀਤੇ ਉਵੇਂ ਨਾ ਹੀ ਦੇਖੋ ਤੁਸੀਂ ਇਹ ਕੜਾਹੀ ਦੇ ਨਾਲ ਜੁੜੀ ਆ, ਜਿਵੇਂ ਵੀ ਕੜਾਹੀ ਆ ਸੜ ਜਾਂਦੀ ਆ ਥੱਲੇ, ਜਮਾਂ ਲੂਣ ਨਾਲ ਕੋਈ ਹੋਇਆ ਗਾ, ਕਿਉਂਕਿ ਲੂਣ ਪਾ ਕੇ ਪਹਿਲਾਂ ਗਾਜਰਾਂ ਵੀ ਭਿਉਂਤੀਆਂ ਸੀਗੀਆਂ, ਆਲੂ ਵੀ ਭਿਉਂਤੇ ਸੀ ਨਮਕ ਪਾ ਕੇ, ਕਿਉਂਕਿ ਇਹ ਚੀਜ਼ਾਂ ਬਹੁਤ ਉਹ ਹੁੰਦੀਆਂ ਹੈ ਨਾ, ਤੁਹਾਨੂੰ ਪਤਾ ਹੀ ਹੈ। ਤੇ ਇੱਧਰ ਨਾਲ ਨਾ ਮਿਰਚ ਦੇ ਦੋ ਚਮਚ ਮਿਰਚ ਪਾ ਲਈ, ਘਰੇ ਪਈ ਸੀ, ਪਾ ਲਈ ਤੀ ਥੋੜ੍ਹੀ ਜਿਹੀ, ਕਿਉਂਕਿ ਆਪਾਂ ਆਪਣੇ ਕੋਲ ਕੁਛ ਵੀ ਪਿਆ ਹੁੰਦਾ, ਆਪਾਂ ਚੀਜ਼ ਜਦੋਂ ਬਣਾਉਂਦੇ ਤੇ ਆਪਾਂ ਕੁਛ ਵੀ ਪਾ ਸਕਦੇ ਹਾਂ ਚੀਜ਼ ਦੇ ਵਿੱਚ। ਇਸੇ ਤਰ੍ਹਾਂ ਆਪਾਂ ਨੇ ਵੀ ਮਿਕਸ ਕਰ ਲੈਣੀ ਹੈ।
ਤੇ ਮੰਮੀ ਕਹਿ ਦੂਗੀ ਤੂੰ ਇੱਥੋਂ ਲੈ ਲੈ, ਮੈਨੂੰ ਲੱਗ ਪਤਾ ਆਉਣ ਵਾਲਾ। ਜਿੰਨੀਆਂ ਸਬਜ਼ੀਆਂ ਸਾਰੀਆਂ ਹੀ ਕਹਿੰਦੀ ਇਕੱਠੀਆਂ ਕੀਤੀਆਂ, ਮੈਂ ਕਿਹਾ ਰੈਡੀ ਥੋੜ੍ਹੀ ਜਿਹੀ ਮੇਥੀ ਪਾ ਤੀ। ਇਹ ਵੀ ਸਾਡੇ ਘਰ ਦੀ, ਤੁਸੀਂ ਕਹੋਗੇ ਇੰਨਾ ਕੁ ਜ਼ਿਆਦਾ। ਮੇਰੀ ਮੰਮੀ ਦੇ ਕਿੰਨਾ ਕੁਛ ਘਰ ਦਾ ਹੁੰਦਾ ਹੈ ਨਾ। ਮੇਰੇ ਜੇ ਪੇਕੇ ਜਮਾਂ ਮੇਰੇ ਨੇੜੇ ਹੋਣ ਨਾ, ਮੈਨੂੰ ਕੁਛ ਵੀ ਲਿਆਉਣ ਦੀ ਲੋੜ ਨਹੀਂ ਪੈਂਦੀ ਗੀ। ਮੈਨੂੰ ਬਹੁਤ ਉੱਥੋਂ ਮਦਦ ਮਿਲਦੀ ਹੈਗੀ ਹੈ ਨਾ। ਅਤੇ ਹੁਣ ਆਪਾਂ ਇਹ ਵੀ ਪਾ ਦਿੱਤੀ ਤੇ ਹੁਣ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਆਪਣੀ ਮਰਜ਼ੀ ਅਨੁਸਾਰ, ਉਹ ਤੁਸੀਂ ਜਿਵੇਂ ਤੁਹਾਨੂੰ ਠੀਕ ਲੱਗਦੇ ਉਵੇਂ ਪਾ ਲਿਆ ਕਰੋ।
ਮੈਨੂੰ ਨਾ ਐਂ ਕਰੋ।
ਅਤੇ ਅਗਰ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਜ਼ਰੂਰ ਦੇਖਿਆ ਕਰੋ, ਠੀਕ ਹੈ। ਕਮੈਂਟ ਕਰਕੇ ਸਾਰੀਆਂ ਭੈਣਾਂ ਦਾ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੀਆਂ। ਅਸੀਂ ਸੱਤ ਅੱਠ ਜਣੀਆਂ ਤਾਂ ਹੈਗੀਆਂ ਹੀ ਹੈਗੀਆਂ ਜਿਹੜੀਆਂ ਇਹ ਰੈਸਪੀਆਂ ਦੇ ਉੱਤੇ ਵੀਡੀਓ, ਰੈਸਪੀਆਂ ਵਾਲੀਆਂ ਵੀਡੀਓ ਹੁੰਦੀਆਂ, ਇਹਨਾਂ 'ਤੇ ਕਮੈਂਟ ਕਰਦੀਆਂ ਇੱਕ ਦੂਜੇ ਦੇ। ਅਤੇ ਬਾਕੀ ਜਿਹੜੇ ਬਾਬਾ ਜੀ ਦੀਆਂ ਵੀਡੀਓ 'ਤੇ ਮੇਰੀਆਂ ਨੇ, ਉਹਨਾਂ 'ਤੇ ਜਿਹੜੇ ਆਉਂਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਮੈਂ ਹਰੀ ਮਿਰਚ ਘੱਟ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ। ਮਸਾਲੇ ਮੈਂ ਆਪਦੀ ਲੋੜ ਅਨੁਸਾਰ ਪਾਏ, ਤੁਸੀਂ ਜਿਵੇਂ ਮਰਜ਼ੀ ਪਾ ਲਓ, ਜਿਵੇਂ ਘੱਟ ਪਾਉਣੇ ਘੱਟ ਪਾ ਲਿਓ, ਵੱਧ ਪਾਉਣੇ ਵੱਧ ਪਾ ਲਿਓ, ਨਹੀਂ ਵੀ ਪਾਉਣੇ ਨਾ ਪਾਇਓ। ਅਤੇ ਉਹ ਮੇਰੇ ਤੋਂ ਨਾ ਸੀਰੀਅਸ ਹੋ ਕੇ ਨਹੀਂ ਵੀਡੀਓ ਬਣਦੀ। ਅਗਰ ਮੈਂ ਜੇ ਕੰਮ ਕਰਦੀ ਵੀਡੀਓ ਬਣਾਵਾਂ ਨਾ, ਫਿਰ ਵੀ ਮੇਰੇ ਤੋਂ ਹੱਸਿਆ ਹੀ ਜਾਂਦਾ ਹੈ, ਕਿਉਂਕਿ ਰੁਕ ਕੇ ਨਹੀਂ ਉਹ ਹੁੰਦਾ ਹੈ ਨਾ। ਇੱਧਰ ਆਪਾਂ ਮਾੜਾ ਜਿਹਾ ਗਰਮ ਮਸਾਲਾ ਅੱਧਾ ਕੁ ਚਮਚਾ ਪਾਇਆ, ਜਿਹੜਾ ਉਹ ਹੁੰਦਾ ਹੈ ਹਰੀ ਮਿਰਚਾਂ ਵਾਲਾ, ਜਿਹੜਾ ਉਹਦੇ ਵਿੱਚ ਲੂਣ ਵਾਲੇ ਉਹਦੇ ਵਿੱਚ ਹੈਗਾ, ਲੂਣ ਦਾ ਨਹੀਂ, ਪੰਜਾਬੀ ਬੋਲਦੇ ਲੂਣ ਦਾ ਨਹੀਂ। ਇੱਧਰ ਆਪਣੀ ਸਬਜ਼ੀ ਜਮਾਂ ਰੈਡੀ ਹੋ ਗਈ ਆ, ਐਨ ਵਧੀਆ ਪੱਕ ਗਈ ਆ, ਕੋਈ ਇਹਨੂੰ ਉਹ ਨਹੀਂ ਕੀਤਾ, ਆਪਾਂ ਨੇ ਪਾਣੀ ਨਹੀਂ ਲਾਇਆ, ਤੁਸੀਂ ਦੇਖ ਸਕਦੇ ਵੀਡੀਓ ਫੁੱਲ ਹੈ ਨਾ। ਅਤੇ ਵੀਡੀਓ ਪੂਰੀ ਦੇਖਿਆ ਕਰੋ। ਵੀਡੀਓ ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਅਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਧਰ ਵੀਡੀਓ ਜਿਹੜੀ ਹੈ ਸਬਜ਼ੀ ਜਿਹੜੀ ਹੈ ਨਾ ਰੈਡੀ ਹੋ ਗਈ ਆ। ਹੁਣ ਇਹਨੂੰ ਮੈਂ ਦੂਜੀ ਉਹ ਛੋਟੇ ਫਰਾਈ ਪੈਨ ਦੇ ਵਿੱਚ ਇਹਨੂੰ ਟ੍ਰਾਂਸਫਰ ਕਰ ਲੈਂਦੀ। ਅਤੇ ਇੱਧਰ ਆਪਾਂ ਉਹ ਕਰ ਲਿਆ, ਇੱਧਰ ਵੀ ਮੈਂ ਪਾਲਕ ਪਾਤੀ ਉੱਤੇ ਥੋੜ੍ਹੀ ਜਿਹੀ, ਮੇਰੇ ਕੋਲੇ ਪਈ ਸੀ। ਤਦ ਤੱਕ ਲਈ ਸਾਰੇ।